ਗਾਜਰ 130 ਗਾਜਰ 130 ਗਾਜਰ 130 ਆਲੂ 250 ਆਲੂ 250 ਆਲੂ 250 250 250 250 250 ਬਸ ਕਹਿ ਲੋ ਕਹਿ ਨੂੰ
ਲਓ ਜੀ, ਅੱਜ ਪਹੁੰਚੇ ਆ 22 ਜਨਵਰੀ ਨੂੰ ਬਾਈ ਬੱਟੇ ਦੀ ਦੁਕਾਨ ਤੇ ਮੰਗ ਟ੍ਰੇਡਿੰਗ ਕੰਪਨੀ ਦੇ ਭਾਅ ਪੁੱਛਦੇ ਆ ਜੀ ਸਬਜ਼ੀ ਦੇ। ਜਗਰਾਉਂ ਦੀ ਸਬਜ਼ੀ ਮੰਡੀ 'ਚ ਪਹੁੰਚੇ ਆ, ਥੋਕ ਦੇ ਭਾਅ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਰ।
ਅੱਛਾ ਵੀਰੇ, ਅੱਜ ਦੇ ਥੋਕ ਦੇ ਭਾਅ ਦੱਸੋਗੇ ਜੀ ਮੰਗ ਟ੍ਰੇਡਿੰਗ ਕੰਪਨੀ ਦੇ ਜੀ?
ਹਾਂਜੀ ਹਾਂਜੀ, 22 1 26।
ਹਾਂਜੀ।
ਗਾਜਰ 130 150।
ਠੀਕ ਹੈ ਆਹ ਵਾਲੀ 150 ਨੂੰ ਹਾਂਜੀ।
ਹਾਂਜੀ ਹਾਂਜੀ ਆਲੂ 250 ਰੁਪਏ।
ਆਲੂ 250 ਨੂੰ ਜੀ।
ਗੋਭੀ ਵਿੱਚ 18 ਰੁਪਏ ਕਿਲੋ ਜੀ।
ਗੋਭੀ 18 ਨੂੰ।
ਬੰਦ ਗੋਭੀ 6 ਰੁਪਏ ਕਿਲੋ।
ਠੀਕ ਹੈ ਜੀ।
ਗਾਜਰ ਇੱਕ ਵਿੱਚ 250 ਰੁਪਏ ਸਪੈਸ਼ਲ ਸੀ ਉਹ ਟੌਪ ਕੁਆਲਿਟੀ।
ਠੀਕ ਠੀਕ ਹੈ ਜੀ।
ਮਟਰ ਵਿੱਚ ਆ 20 ਰੁਪਏ ਕਿਲੋ।
ਠੀਕ ਹੈ ਜੀ।
ਮਟਰ 20 ਰੁਪਏ ਕਿਲੋ।
ਅੱਛਾ ਜੀ।
ਅਦਰਕ 90, ਚਾਈਨਾ ਖੀਰਾ 35, ਟਮਾਟਰ 35, ਲਾਲ ਆਲੂ 300 ਨੈਟ।
ਠੀਕ ਹੈ ਜੀ।
ਹਾਂਜੀ।
ਤੇ ਫਰਾਂਸਬੀਨ ਜੀ?
ਫਰਾਂਬੀਨ 35 ਰੁਪਏ ਕਿਲੋ।
ਪਿਆਜ਼ ਸੁੱਕਾ ਜੀ?
ਸੁੱਕਾ ਪਿਆਜ਼ 23 ਰੁਪਏ ਕਿਲੋ, ਮੂਲੀ 8 ਰੁਪਏ ਕਿਲੋ।
ਤੇ ਸ਼ਿਮਲਾ ਜੀ।
ਧਨੀਆ 20 ਰੁਪਏ, ਸ਼ਿਮਲਾ 35 ਰੁਪਏ।
ਮਟਰ ਜੀ?
ਮਟਰ 20 ਰੁਪਏ ਨੈਟ।
ਮਟਰ 20 ਰੁਪਏ ਨੈਟ।
ਹਾਂਜੀ।
ਤੇ ਨਿੰਬੂ ਜੀ?
ਨਿੰਬੂ 25 ਰੁਪਏ ਕਾਗਜੀ ਨਿੰਬੂ ਐਸੀ ਲੋਕਲ।
ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਬੇਟੇ ਵੀਰੇ। ਤੇ ਇਹਨਾਂ ਦੀ ਦੁਕਾਨ ਤੇ ਆਓ ਤੇ ਸਬਜ਼ੀ ਖਰੀਦੋ ਬਾਈ, ਬਹੁਤ ਵਧੀਆ ਸਬਜ਼ੀ ਆ ਆ ਦੇਖ ਲਓ ਤੁਸੀਂ ਵੀਡੀਓ 'ਚ ਡੇਲੀ ਇਹਨਾਂ ਦੇ ਰੇਟ ਪਾਈ ਦੇ ਆ ਜੀ।